ਆਇਆ ਸ਼ਹਿਰ ਸੰਗਰੂਰ ਦੇ ਵਿੱਚ ਪੰਜ ਤਾਰਾ ਫਾਸਟ ਫੂਡ ਵਾਲਿਆਂ ਦੇ ਉੱਤੇ ਬਾਈਆਂ ਨੇ ਕਰਤੇ ਵੱਡੇ ਧਮਾਕੇ। ਕੀ ਧਮਾਕੇ ਕਿਤੇ ਨੇ, ਗੱਲ ਕਰਦੇ ਆ ਬਾਈ ਨਾਲ। ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਹੋ?
ਬਹੁਤ ਵਧੀਆ।
ਬਾਈ, ਇਹ ਦਿਓ ਚਾਨਣਾ ਕਿ ਯਾਰ ਤੁਸੀਂ ਧਮਾਕੇ ਬਹੁਤ ਵੱਡੇ ਕਰਤੇ, ਕਿਹੜੇ ਕਿਹੜੇ ਕਰਤੇ ਤੇ ਕਦੋਂ ਤੱਕ ਲਈ ਕਰਤੇ?
ਵੀਰੇ, ਆਪਾਂ ਨੇ ਇਹ ਇੱਕ ਸਤੰਬਰ ਤੋਂ ਲੈ ਕੇ ਇੱਕ ਜਨਵਰੀ ਤੱਕ ਪੂਰੇ ਆਪਣੇ।
ਜਾਣੀ ਕਿ ਕੱਲ ਤੋਂ ਜੀ?
ਕੱਲ ਤੋਂ, ਹਾਂਜੀ।
ਅੱਛਾ ਜੀ।
ਕੱਲ ਤੋਂ ਵੀਰੇ ਆਪਣੇ ਧਮਾਕੇ ਨੇ। ਜਦੋਂ ਵੀ ਕੋਈ ਬੰਦਾ ਨਾਰਮਲ ਖਾਣਾ ਖਾਣ ਆਉਂਦਾ ਹਨਾ, ਤਿੰਨ ਸੌ ਦਾ ਬਿੱਲ ਬਣ ਗਿਆ ਉਹਦਾ, ਉਹਨੂੰ ਆਪਾਂ ਇੱਕ ਕੂਪਨ ਦੇਵਾਂਗੇ, ਜਿਹੜਾ ਲੱਕੀ ਕੂਪਨ ਹੁੰਦਾ।
ਹਾਂਜੀ। ਹਾਂਜੀ। ਲੱਕੀ ਕੂਪਨ 'ਚ ਕੀ ਦੇ ਰਹੇ ਹੋ?
ਉਹਦੇ ਵਿੱਚ ਵਿੱਚ ਆਪਾਂ ਦੇ ਰਹੇ ਹਾਂ ਵੀਰੇ washing machine, mobile, L C D, ਹੋਰ ਵੀ ਵਧੀਆ ਇਨਾਮ ਨੇ ਵੀਰੇ।
ਅੱਛਾ ਜੀ।
ਹਾਂਜੀ।
ਇਹ ਕਿੰਨੀ ਤਰੀਕ ਤੱਕ ਚੱਲਣਾ ਜੀ ਆਪਣਾ?
ਇਹ ਵੀਰੇ ਆਪਾਂ ਹਰ ਜਿਵੇਂ ਦੁਸਹਿਰੇ ਤੇ ਫੈਸਟੀਵਲ ਆ ਗਿਆ ਨਾ, ਦੀਵਾਲੀ ਤੇ ਆ ਗਿਆ, ਗੁਰਪੁਰਬ ਤੇ ਆ ਗਿਆ, ਹਰ ਇੱਕ ਵਾਰੀ ਆਪਾਂ ਇਹ ਕੂਪਨ ਕੱਢਿਆ ਕਰਾਂਗੇ।
ਕੂਪਨ ਹਰ ਇੱਕ ਵਾਰੀ ਹੀ ਆਪਾਂ ਵਾਸ਼ਿੰਗ ਮਸ਼ੀਨ?
ਵਾਸ਼ਿੰਗ ਮਸ਼ੀਨ ਵੀਰੇ, ਉਹ ਜਿਵੇਂ ਆਪਾਂ ਦੁਸਹਿਰੇ ਤੇ ਕੱਢਾਂਗੇ ਤਾਂ ਉਦੋਂ ਆਪਾਂ ਜਦੋਂ ਦੁਸਹਿਰੇ ਤੇ ਬੰਦੇ ਦਾ ਨਿਕਲ ਗਿਆ, ਉਦੋਂ ਆਪਾਂ ਉਹਨੇ ਸੱਤ ਦਿਨਾਂ ਦੇ ਲਈ ਉਹਦੇ ਲਈ ਖਾਣਾ ਅਨਲਿਮਟਿਡ ਫ੍ਰੀ ਆ।
ਅੱਛਾ ਜੀ, ਜਾਣੀ ਕਿ ਮੇਨ ਆਪਾਂ ਕੱਢ ਰਹੇ ਹਾਂ ਇੱਕ ਜਨਵਰੀ ਨੂੰ।
ਇੱਕ ਜਨਵਰੀ ਨੂੰ ਆਪਣਾ ਮੇਨ ਆ, ਜਿੱਥੇ ਜਦੋਂ ਆਪਾਂ ਵਾਸ਼ਿੰਗ ਮਸ਼ੀਨ, ਮੋਬਾਈਲ ਤੇ ਆਪਣਾ L C D, ਹਾਂ।
L E D। ਠੀਕ ਹੈ ਜੀ। ਇਹ ਉੱਪਰ ਵੀ ਟੋਕਨ ਨੇ, ਜਿਵੇਂ ਪੰਜ ਸੌ ਦੇ ਵਿੱਚ ਦੋ?
ਹਾਂਜੀ ਵੀਰੇ, ਜਿਵੇਂ ਤਿੰਨ ਸੌ ਦਾ ਕੋਈ ਖਾਣਾ ਖਾਂਦਾ ਤਾਂ ਉਹਨੂੰ ਇੱਕ ਕੂਪਨ ਹੈ ਵੀਰੇ, ਪੰਜ ਸੌ ਦਾ ਖਾਂਦਾ ਤਾਂ ਦੋ ਨੇ, ਹਜ਼ਾਰ ਦਾ ਖਾਂਦਾ ਤਾਂ ਪੰਜ ਨੇ। ਇਹ ਨਾਲੇ ਵੀਰੇ ਇਹ ਨਹੀਂ ਹੈਗਾ ਵੀ ਕੋਈ ਆਪਾਂ ਐਕਸਟਰਾ ਪੈਸੇ ਪੈਸੇ ਲੈ ਰਹੇ ਹਾਂ।
ਠੀਕ ਹੈ ਜੀ।
ਸਾਡਾ ਤੁਸੀਂ ਮੀਨੂ ਚੈੱਕ ਕਰ ਸਕਦੇ ਹੋ, ਸੇਮ ਪ੍ਰਾਈਸ।
ਕੁਆਲਿਟੀ ਸੇਮ ਰਹੇਗੀ?
ਬਿਲਕੁਲ ਸੇਮ।
ਕੋਈ ਕੁਆਲਿਟੀ ਦੇ ਵਿੱਚ ਜਾਂ ਰੇਟ ਦੇ ਵਿੱਚ ਕੋਈ ਵੱਧ ਘੱਟ?
ਨਾ ਕੋਈ ਕੋਈ ਨਹੀਂ ਵੀਰੇ, ਤੁਸੀਂ ਆਪਣਾ ਇੰਸਟਾਗ੍ਰਾਮ ਤੇ ਪੇਜ ਹੈਗਾ ਵੀਰੇ, ਤੁਸੀਂ ਮੀਨੂ ਚੈੱਕ ਕਰ ਸਕਦੇ ਹੋ।
ਠੀਕ ਹੈ ਜੀ।
ਉਹੀ ਰੇਟ, ਉਹੀ ਸੇਮ ਰੇਟ ਨੇ ਜੀ।
ਇਹ ਆਉਣਾ ਕਿੱਥੇ ਪਏ, ਕਰੰਟ ਲੋਕੇਸ਼ਨ ਆਪਣੀ?
ਕਰੰਟ ਲੋਕੇਸ਼ਨ ਆਪਣੇ ਕਿਹਾ ਵੀਰੇ, ਸਿਵਲ ਹਸਪੀਟਲ ਦਾ ਜਿਹੜਾ ਗੇਟ ਬੰਦ ਪਿਆ, ਉਹਦੇ ਬਿਲਕੁਲ ਆਪੋਜ਼ਿਟ ਆਪਣਾ ਪੰਜ ਤਾਰਾ ਫਾਸਟ ਫੂਡ ਆ ਜੀ।
ਕੋਈ ਆਰਡਰ ਡਿਲੀਵਰੀ ਵੀ ਹੈ?
ਹਾਂਜੀ ਵੀਰੇ, ਆਪਣਾ ਨੰਬਰ ਆਪਣਾ ਨੰਬਰ ਹੈ ਵੀਰੇ ਆਨਲਾਈਨ ਚੁਰਾਨਵੇਂ ਛੇ ਸੌ ਪੰਤਾਲੀ ਦਸ ਤਿੰਨ ਸੌ ਅੱਠ ਜੀ। ਜਦੋਂ ਮਰਜ਼ੀ ਤੁਸੀਂ, ਮਤਲਬ ਕਿ ਸਵੇਰੇ ਸੱਤ ਵਜੇ ਤੋਂ ਲੈ ਕੇ ਬਾਰਾਂ ਵਜੇ ਤੱਕ।
ਡਿਲੀਵਰੀ ਚਾਰਜਸ?
ਕੋਈ ਨਹੀਂ ਹੈਗਾ ਵੀਰੇ।
ਫ੍ਰੀ ਹੈ ਜਮਾ। ਲਓ ਜੀ ਮਿੱਤਰੋ, ਨੰਬਰ ਸਕਰੀਨ ਤੇ, ਨੰਬਰ ਤੇ ਕਾਲ ਕਰਕੇ ਤੁਸੀਂ ਘਰ ਬੈਠੇ ਵੀ।